ਅੱਜ ਪੰਜਾਬੀ ਜਗਤ ਦੇ ਕਮੇਡੀਅਨ ਕਲਾਕਾਰ ਜਸਵਿੰਦਰ ਸਿੰਘ ਭੱਲਾ ਦੀ ਮੌਤ ਹੋ ਗਈ ਅਤੇ ਸਾਰੇ ਫਿਲਮੀ ਜਗਤ ਅਤੇ ਦੇਸ਼ ਭਰ ਵਿੱਚ ਉਹਨਾਂ ਦੀ ਮੌਤ ਦਾ ਦੁੱਖ ਲੱਗਿਆ। ਜਿੱਥੇ ਕਿ ਫਿਲਮੀ ਜਗਤ ਨੂੰ ਇਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋਵੇਗਾ, ਉੱਥੇ ਹੀ ਪੂਰੇ ਦੇਸ਼ ਵਿੱਚ ਇਹਨਾਂ ਦੀ ਕਮੇਡੀ ਨੂੰ ਲੋਕ ਯਾਦ ਕਰਨਗੇ। ਮੋਗਾ ਦੇ ਇੱਕ ਪਿੰਡ ਘੱਲ ਕਲਾਂ ਵਿੱਚ ਰਹਿਣ ਵਾਲੇ ਕਲਾਕਾਰ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਮੂਰਤੀ ਬਣਾਈ ਗਈ। ਜਾਣਕਾਰੀ ਦਿੰਦੇ ਹੋਏ ਮੂਰਤੀਕਾਰ ਮਨਜੀਤ ਸਿੰਘ ਨੇ ਕਿਹਾ ਕਿ ਜਦੋਂ ਉਹ ਆਪਣੇ ਖੇਤਾਂ ਵਿੱਚ ਕੰਮ ਕਰ ਰਹੇ ਸੀ ਤਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਜਸਵਿੰਦਰ ਸਿੰਘ ਭੱਲਾ ਦੀ ਮੌਤ ਦੀ ਖਬਰ ਸੁਣੀ ਅਤੇ ਉਹ ਤੁਰੰਤ ਉਹ ਆਪਣੇ ਘਰ ਆ ਗਏ ਅਤੇ ਘਰ ਆ ਕੇ ਉਹਨਾਂ ਨੇ ਮਨ ਬਣਾਇਆ ਕਿ ਜਸਵਿੰਦਰ ਸਿੰਘ ਭੱਲਾ, ਜੋ ਕਿ ਉਹਨਾਂ ਦੀ ਬਹੁਤ ਨਜ਼ਦੀਕੀ ਸਨ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਮੂਰਤੀ ਬਣਾਈ ਜਾਵੇ ਅਤੇ ਤਕਰੀਬਨ 4 ਤੋਂ 5 ਘੰਟਿਆਂ ਦੇ ਵਿੱਚ ਅਸੀਂ ਮੂਰਤੀ ਤਿਆਰ ਕੀਤੀ। ਜਿੱਥੇ ਫਿਲਮੀ ਜਗਤ ਦੇ ਵਿੱਚ ਬਹੁਤ ਵੱਡਾ ਘਾਟਾ ਹੈ, ਉਸੇ ਤਰ੍ਹਾਂ ਹੀ ਇਹਨਾਂ ਨੂੰ ਹਰ ਦੇਸ਼ਵਾਸੀ ਪਿਆਰ ਕਰਦਾ ਹੈ। ਅਸੀਂ ਬਚਪਨ ਤੋਂ ਹੀ ਇਹਨਾਂ ਦੇ ਕੈਸਟਾਂ ਸੁਣਦੇ ਸੀ ਅਤੇ ਇਹਨਾਂ ਨਾਲ ਸਾਡੀ ਮੁਲਾਕਾਤ ਵੀ ਹੋਈ ਅਤੇ ਇਹਨਾਂ ਨਾਲ ਸਾਡੀਆਂ ਨਜ਼ਦੀਕੀਆਂ ਵੀ ਰਹੀਆਂ। ਅੱਜ ਅਸੀਂ ਇਹਨਾਂ ਦੀ ਮੂਰਤੀ ਬਣਾ ਕੇ ਇਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੈਅ ਕਰਾਂਗੇ ਕਿ ਮੂਰਤੀ ਕਿੱਥੇ ਲਗਾਈ ਜਾਵੇਗੀ।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹੈ ਜੀ ਮਨਜੀਤ ਸਿੰਘ ਗਿੱਲ ਤੇ ਪਿੰਡ ਘੱਲ ਕਲਾਂ ਦਾ ਮੈਂ ਰਹਿਣ ਵਾਲਾ ਹਾਂ ਮੋਗਾ ਦੇ। ਅੱਜ ਦੁਪਹਿਰ ਦੇ ਸਮੇਂ ਕੋਈ 1:30 ਦਾ ਟਾਈਮ ਹੋਣਾ, ਅਸੀਂ ਖੇਤ ਤੋਂ ਆਏ ਜਦੋਂ ਤੇ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ ਸਾਡੇ ਮਹਿਬੂਬ ਕਲਾਕਾਰ ਜਸਵਿੰਦਰ ਭੱਲਾ ਜੀ ਜਿਹੜੇ ਸਾਡੇ ਵਿੱਚ ਨਹੀਂ ਰਹੇ। ਤੇ ਕੁਦਰਤੀ ਗੱਲ ਹੈ ਵੀ ਭੱਲਾ ਜੀਆਂ ਨਾਲ ਸਾਡੀਆਂ ਸਾਂਝਾਂ ਵੀ ਸੀ ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀਆਂ, ਸਰਦਾਰ ਜਗਦੇਵ ਸਿੰਘ ਜੱਸੋਵਾਲ, ਜਿਨ੍ਹਾਂ ਨੂੰ ਪੰਜਾਬੀ ਸੱਭਿਆਚਾਰ ਦੇ ਬਾਬਾ ਬੋਹੜ ਕਿਹਾ ਜਾਂਦਾ ਸੀ, ਉਹਨਾਂ ਦੇ ਕੋਲ ਰਹੇ ਹੋਏ ਆ। ਉਹ ਸਾਡੇ ਬਹੁਤ ਜ਼ਿਆਦਾ ਸੀਨੀਅਰ ਸੀਗੇ ਤੇ ਉਹ ਰੰਗਕਰਮੀ ਸੀ, ਅਸੀਂ ਮੂਰਤੀ ਕਲਾ ਦੇ ਆਰਟਿਸਟ ਹੋਣ ਦੇ ਨਾਤੇ ਅਸੀਂ ਜੱਸੋਵਾਲ ਸਾਹਿਬ ਦੀ ਟੀਮ 'ਚ ਸ਼ਾਮਲ ਸੀਗੇ। ਤੇ ਜਦੋਂ ਸਾਨੂੰ ਪਤਾ ਲੱਗਾ ਵੀ ਐਡੀ ਮਹਾਨ ਸ਼ਖਸੀਅਤ ਅੱਜ ਪੰਜਾਬੀਅਤ ਦੇ ਵਿੱਚ ਬਹੁਤ ਵੱਡਾ ਖਲਾਅ ਪੈਦਾ ਕਰ ਗਈ, ਤੇ ਅਸੀਂ ਆਪਣੀ ਕਲਾ ਦੇ ਰਾਹੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਉਹਨਾਂ ਦਾ ਕਲੇ ਰੂਪ ਬਣਾ ਕੇ। ਤਕਰੀਬਨ 2.5-3 ਘੰਟੇ ਸਾਨੂੰ ਹੋ ਗਏ ਆ ਇਹ ਤਿਆਰ ਕਰਦਿਆਂ ਨੂੰ। ਤੇ ਪਹਿਲਾਂ ਤਾਂ ਅਸੀਂ ਆਪਣੇ ਖੇਤ ਦੇ ਵਿੱਚ ਸੀ, ਅਸੀਂ ਘਰ ਜਦੋਂ ਆਏ ਤੇ ਉਦੋਂ ਹੀ ਸੋਸ਼ਲ ਮੀਡੀਆ ਰਾਹੀਂ ਉਹਨਾਂ ਬਾਰੇ ਜਾਣਕਾਰੀ ਮਿਲੀ ਕਿ ਉਦੋਂ ਹੀ ਟਾਈਮ ਸੀਗਾ, ਕੋਈ 1:30-2 ਦੇ ਵਿਚਕਾਰ ਦਾ ਕੋਈ ਟਾਈਮ ਸੀਗਾ। ਤੇ ਸਾਨੂੰ ਬੜਾ ਦੁੱਖ ਲੱਗਾ ਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਉਹ ਮਹਾਨ ਜਿਹੜਾ ਕਲਾਕਾਰ ਅੱਜ ਸਾਡੇ ਵਿਚਕਾਰ ਨਹੀਂ ਰਿਹਾ। ਬਚਪਨ ਤੋਂ ਸੁਣਦੇ ਆ ਰਹੇ ਸੀਗੇ ਛਨਕਾਟਾ, ਚਾਚਾ ਚਤਰਾ ਦੇ ਰੂਪ ਵਿੱਚ ਉਹਨਾਂ ਨੇ ਦਰਸ਼ਕਾਂ ਦੇ ਵਿਚਕਾਰ ਜਿਹੜੀ ਜਗ੍ਹਾ ਬਣਾਈ ਦਿਲਾਂ ਦੇ ਵਿੱਚ, ਉਹਦਾ ਕੋਈ ਸਾਨੀ ਨਹੀਂ। ਤੇ ਉਹ ਪੰਜਾਬੀ ਸੱਭਿਆਚਾਰ ਦਾ ਮਹਾਨ ਚਤੇਰਾ ਜਿਹੜਾ ਅੱਜ ਉਹ ਕਲਾਕਾਰ ਸਾਡੇ ਵਿਚਕਾਰ ਨਹੀਂ ਹੈ, ਤੇ ਅਸੀਂ ਆਪਣੇ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਮੂਰਤੀ ਰੂਪ ਜਿਹੜਾ ਹੈਗਾ ਉਹ ਬਣਾਇਆ। ਬਿਲਕੁਲ, ਸਾਡੀ ਉਹ ਟੀਮ ਦੇ ਮੈਂਬਰ ਸੀਗੇ ਜੀ ਸਰਦਾਰ ਜਗਦੇਵ ਸਿੰਘ ਜੱਸੋਵਾਲ ਹਰਾਂ ਨੇ ਹੀ ਉਹਨਾਂ ਨੂੰ ਪ੍ਰਮੋਟ ਕੀਤਾ ਸੀ, ਉਹਨਾਂ ਨੇ ਸਾਨੂੰ ਪ੍ਰਮੋਟ ਕੀਤਾ ਸੀ। ਉਹ ਸਾਡੇ ਬਹੁਤ ਜ਼ਿਆਦਾ ਸੀਨੀਅਰ ਸੀਗੇ। ਅਸੀਂ ਤਾਂ ਬਚਪਨ ਦੇ ਵਿੱਚ ਉਹਨਾਂ ਦਾ ਛਨਕਾਟਾ ਜਿਹੜਾ ਸੁਣਦੇ ਸੀ, ਫਿਰ ਉਹ ਜੱਸੋਵਾਲ ਸਾਹਿਬ ਦੇ ਘਰ ਹੀ ਅਸੀਂ ਪਹਿਲੀ ਵਾਰੀ ਮਿਲੇ ਸੀਗੇ। ਪੰਜਾਬੀ ਭਵਨ ਦੇ ਵਿੱਚ ਜਿਹੜਾ ਪ੍ਰੋਫੈਸਰ ਮੋਹਨ ਸਿੰਘ ਮੇਲਾ, ਅਸੀਂ ਸਾਰੇ ਉਸ ਮੇਲੇ ਦੀ ਪੈਦਾਇਸ਼ ਹਾਂ ਤੇ ਉਹ ਜਿਹੜੀਆਂ ਯਾਦਾਂ ਇੱਕਦਮ ਅੱਖਾਂ ਦੇ ਵਿਚਕਾਰ ਘੁੰਮ ਜਾਂਦੀਆਂ ਅਤੇ ਉਹ ਜਿਹੜੀਆਂ ਯਾਦਾਂ ਦਾ ਹੀ ਇੱਕ ਉਹ ਜਿਹੜਾ ਰੂਪ ਹੈ, ਜਿਹੜਾ ਸਟੈਚੂ ਤੁਸੀਂ ਦੇਖ ਰਹੇ ਹੋ ਜਸਵਿੰਦਰ ਭੱਲਾ ਜੀ ਦਾ, ਅਤੇ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਸ਼ਰਧਾ ਦੇ ਫੁੱਲ ਭੇਟ ਕੀਤੇ ਆ।
ਮਨਜੀਤ ਜੀ, ਪਰਿਵਾਰ ਨਾਲ ਕੋਈ ਗੱਲਬਾਤ ਹੋਈ ਹੈ? ਕਿਉਂਕਿ ਜਿੱਦਾਂ ਅੱਜ ਖਬਰ ਸੁਣਦੇ ਹਾਂ ਤੁਸੀਂ ਸਟੈਚੂ ਤਿਆਰ ਕੀਤਾ ਹੈ, ਸਟੈਚੂ ਕਿੱਥੇ ਲਗਾਇਆ ਜਾਏਗਾ ਜਾਂ ਪਰਿਵਾਰ ਨੂੰ ਦਿੱਤਾ ਜਾਏਗਾ ਜਾਂ ਪਾਰਕ 'ਚ ਲਗਾਇਆ ਜਾਏਗਾ?
ਜੀ, ਅਜੇ ਤਾਂ ਅਸੀਂ ਸਟੈਚੂ ਬਣਾਉਣ 'ਚ ਮਸਰੂਫ ਹਾਂ। ਅਸੀਂ ਇੱਧਰਲੇ ਪਾਸੇ ਕੋਈ ਧਿਆਨ ਨਹੀਂ ਦਿੱਤਾ, ਅਸੀਂ ਪਾਰਕ ਤੋਂ ਬਾਹਰ ਵੀ ਨਹੀਂ ਗਏ ਕਿਸੇ ਨਾਲ, ਅਜੇ ਫੋਨ ਵੀ ਤਕਰੀਬਨ ਬੰਦ ਰੱਖਿਆ ਹੋਇਆ ਕਿਉਂਕਿ ਫਿਰ ਜੇ ਉੱਧਰ ਧਿਆਨ ਹੁੰਦਾ ਤਾਂ ਫਿਰ ਸਟੈਚੂ ਤੋਂ ਸਾਡਾ ਧਿਆਨ ਉਖੜਦਾ। ਅਸੀਂ ਅਜੇ ਕਿਸੇ ਨਾਲ ਕੋਈ ਰਾਬਤਾ ਨਹੀਂ, ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਡਿਸਾਈਡ ਕਰਾਂਗੇ ਕਿ ਸਟੈਚੂ ਜਿਹੜਾ ਉਹ ਕਿੱਥੇ ਲਗਾਇਆ ਜਾਣਾ ਹੈ। ਅਜੇ ਫਿਲਹਾਲ ਇਸ ਦੇ ਬਾਰੇ ਸੋਚਣਾ ਜਿਹੜਾ ਹੈਗਾ ਉਹ ਬਹੁਤ ਜਲਦਬਾਜ਼ੀ ਹੋਊਗੀ, ਅਜੇ ਇਸ ਬਾਰੇ ਫੈਸਲਾ ਲੈਣਾ ਬਾਕੀ ਆ। ਬਹੁਤ ਜ਼ਿਆਦਾ ਦੁੱਖ ਹੁੰਦਾ ਅਤੇ ਉਸ ਦੁੱਖ ਨੂੰ ਇੱਕ ਭੁਲਾਉਣ ਦਾ ਹੀ ਯਤਨ ਹੁੰਦਾ। ਅਸੀਂ ਆਪਣੀ ਕਲਾ ਦੇ ਰਾਹੀਂ ਜਿਹੜਾ ਇਸ ਤਰ੍ਹਾਂ ਦਾ ਉਪਰਾਲਾ ਕਰਦੇ ਹਾਂ, ਕਿਉਂਕਿ ਸਾਡਾ ਸਮੁੱਚਾ ਪਰਿਵਾਰ ਜਿਹੜਾ ਮੂਰਤੀ ਕਲਾ ਨੂੰ ਸਮਰਪਿਤ ਆ। ਅਸੀਂ ਖੇਤੀਬਾੜੀ ਦੇ ਨਾਲ ਨਾਲ ਜਿਹੜਾ ਹੈਗਾ ਉਹ ਮੂਰਤੀ ਕਲਾ ਦੇ ਰਾਹੀਂ ਆਪਣੇ ਖਿਡਾਰੀਆਂ ਦੇ, ਵਿਦਵਾਨਾਂ ਦੇ ਔਰ ਸ਼ਹੀਦਾਂ, ਦੇਸ਼ ਭਗਤਾਂ ਦੇ ਜਿਹੜੇ ਸਟੈਚੂ ਬਣਾ ਕੇ ਮਹਾਨ ਦੇਸ਼ ਭਗਤ ਪਾਰਕ ਜਿਹੜਾ ਹੈਗਾ ਉਹ ਸਥਾਪਿਤ ਕੀਤਾ ਘੱਲ ਕਲਾਂ ਦੇ ਵਿੱਚ। ਅਤੇ ਮੈਂ ਜਦੋਂ ਕਲਾਸ 1 ਅਫਸਰ ਦੀ ਨੌਕਰੀ ਛੱਡ ਕੇ ਆਇਆ ਸੀ ਤਾਂ ਉਦੋਂ ਮੇਰੇ ਮਨ ਦੀ ਵੀ ਤਮੰਨਾ ਸੀਗੀ ਕਿ ਜਿਹੜਾ ਹਰ ਪਾਸੇ ਤੋਂ ਮਨ ਨੂੰ ਮੋੜ ਕੇ ਕਲਾ ਦੇ ਨਾਲ ਜੋੜ ਕੇ ਅਸੀਂ ਆਪਣੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਜਿਹੜਾ ਹੈਗਾ ਉਹ ਹੋਰ ਪ੍ਰਫੁੱਲਤ ਕਰੀਏ ਅਤੇ ਆਪਣੀ ਨਵੀਂ ਜਨਰੇਸ਼ਨ ਨੂੰ ਉਹ ਸੰਦੇਸ਼ ਦੇਈਏ ਉਹਨਾਂ ਦੇਸ਼ ਭਗਤਾਂ ਬਾਰੇ, ਉਹਨਾਂ ਵਿਦਵਾਨਾਂ ਬਾਰੇ, ਉਹਨਾਂ ਗਾਇਕਾਂ ਬਾਰੇ ਅਤੇ ਉਹਨਾਂ ਖਿਡਾਰੀਆਂ ਬਾਰੇ।
ਸੁਨੇਹਾ ਕੀ ਦੇ ਰਹੇ ਹੋ ਜੀ?
ਸੁਨੇਹਾ ਇਹੀ ਹੈ ਕਿ ਮਹਾਨ ਸਾਡੀ ਵਿਰਾਸਤ ਹੈ, ਮਹਾਨ ਜਿਹੜਾ ਹੈਗਾ ਸਾਡੀ ਇਹ ਧਰਤੀ ਹੈ ਅਤੇ ਸਾਨੂੰ ਉਹਦੇ ਲਈ ਕੰਮ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਜਿਹੜੀਆਂ ਸਾਡੇ ਵਿਚਕਾਰ ਨਹੀਂ ਹੈ, ਉਹਨਾਂ ਦੇ ਦਰਸਾਏ ਮਾਰਗ ਜਿਹੜੇ ਆ, ਉਹਨਾਂ ਦੇ ਜਿਹੜੇ ਸੰਦੇਸ਼ ਆ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਿਆ ਕੇ ਅਤੇ ਅਸੀਂ ਆਪਣਾ ਜੀਵਨ ਜਿਹੜਾ ਹੈਗਾ ਉਹ ਵਧੀਆ ਢੰਗ ਨਾਲ ਜਿਉਂ ਸਕਦੇ ਹਾਂ ਅਤੇ ਉਹੀ ਸਾਡੀ ਜਿਹੜੀ ਪ੍ਰੇਰਨਾ ਬਣੇ ਆ ਲੋਕ, ਅਤੇ ਸਾਡਾ ਇਹੀ ਸੰਦੇਸ਼ ਹੈ, ਅਸੀਂ ਉਹਨਾਂ ਮਹਾਨ ਵਿਦਵਾਨਾਂ ਦੇ ਨਕਸ਼ੇ ਕਦਮ 'ਤੇ ਚੱਲੀਏ।